ਨਰੇਗਾ ਪਾਸ ਕਰਾਈ। ਉਹ ਨਰੇਗਾ ਚੱਲ ਸੀ ਕਰਨਾਟਕ ਸੂਬੇ ਦੇ ਵਿੱਚੋਂ ਦੋ ਹਜ਼ਾਰ ਪੰਜ ਦੇ ਵਿੱਚ ਜਿਹੜਾ ਰਠੌੜ ਮੰਤਰੀ ਨੇ ਬੱਠਲ ਚੱਕਿਆ ਸੀ ਸਿਰ ਦੇ ਉੱਤੇ। ਉਹ ਬੱਠਲ ਕਿਉਂ ਚੱਕੀ? ਜਿਹੜੇ ਦੱਬੇ ਕੁਚਲੇ ਲੋਕ ਹੈ, ਉਹਨਾਂ ਵਾਸਤੇ ਇਹਨਾਂ ਨੂੰ ਰੁਜ਼ਗਾਰ, ਰੋਟੀ ਔਰ ਕੱਪੜਾ। ਜੇ ਰੁਜ਼ਗਾਰ ਮਿਲੂ ਤਾਂ ਰੋਟੀ ਕੱਪੜਾ ਤਾਂ ਹੀ ਆਊਗਾ। ਜੇ ਅਗਰ ਸਾਡੇ ਕੋਲੇ ਰੁਜ਼ਗਾਰ ਨਹੀਂ, ਰੋਟੀ, ਜਿਨ੍ਹਾਂ ਨੇ ਇਹ ਸੋਚਿਆ, ਬਹੁਤ ਸਿਆਣਾ ਬੰਦਾ ਸੀਗਾ। ਹੁਣ ਦੀਆਂ ਸਰਕਾਰਾਂ ਨੇ ਅੱਜ ਤੁਹਾਨੂੰ ਦੱਸਣ ਵਾਸਤੇ ਆ, ਜਿਹੜੀ ਨਰੇਗਾ ਤੁਹਾਡੀ ਉਹ ਖੋਹ ਚੁੱਕੀ ਹੈ। ਅੱਜ ਤੁਸੀਂ ਘਰਾਂ ਦੇ ਵਿੱਚ ਬੈਠੇ ਆ, ਇਸ ਟਾਈਮ ਵਿਹਲਾ ਟਾਈਮ ਹੈ। ਸਾਡੀਆਂ ਮਾਵਾਂ ਔਰ ਭੈਣ, ਚਲੋ ਕੋਈ ਪੜ੍ਹਦਾ ਹੁੰਦਾ ਹੈ, ਕੋਈ ਹੋਰ ਕੰਮਾਂ ਤੇ ਜਾਂਦਾ ਹੈ। ਜਿਹਦੇ ਵਿੱਚ ਸਾਨੂੰ ਰੁਜ਼ਗਾਰ ਸਰਕਾਰ ਨੇ ਦਿੱਤਾ ਸੀ, ਉਹ ਰੁਜ਼ਗਾਰ ਸਾਡਾ ਅੱਜ ਖੋਹ ਲਿਆ ਸਰਕਾਰ ਨੇ।
ਸਾਡੇ ਤਾਂ ਵੀਰ
ਅਸੀਂ ਡੀਸੀਆਂ ਨੂੰ ਘੇਰਨਾ, ਸਰਕਾਰਾਂ ਨੂੰ ਘੇਰਨਾ ਹੈ। ਬਾਰਾਂ ਘੰਟੇ ਡਿਊਟੀ ਤੁਹਾਡੀ ਕਰ ਦਿੱਤੀ ਗਈ ਹੈ। ਬਾਰਾਂ ਘੰਟੇ ਤੁਸੀਂ ਅੱਠ ਤੋਂ ਅੱਠ ਵਜੇ ਤੱਕ ਘਰੇ ਆਇਆ ਕਰੋਗੇ। ਇਹ ਲਾ ਦਾ ਬਾਰਾਂ ਘੰਟੇ ਸਾਰੇ ਰੌਲਾ ਪਾਉਣਗੇ, ਅਸੀਂ ਨਹੀਂ ਕਰਦੇ ਜੀ, ਅਸੀਂ ਨਹੀਂ ਕਰਦੇ ਜੀ। ਉਹ ਆਖਣਗੇ ਸਰਕਾਰ ਦਾ ਕੰਮ। ਦੇ ਵਿੱਚ ਜਦੋਂ ਇਹ ਅੱਠ ਘੰਟੇ ਡਿਊਟੀ ਕਰਾਈ ਸੀ ਇਹ ਝੰਡੇ, ਜਦੋਂ ਮਜ਼ਦੂਰਾਂ ਨੂੰ ਕੁੱਟਿਆ ਜਾਂਦਾ ਸੀ ਤੇ ਅਠਾਰਾਂ ਅਠਾਰਾਂ ਘੰਟੇ ਕੰਮ ਕਰਾਇਆ ਜਾਂਦਾ ਤੇ ਮਿਹਨਤ ਨਹੀਂ ਦਿੱਤੀ ਜਾਂਦੀ ਸੀ। ਇਹ ਜਿਹੜਾ ਝੰਡਾ ਸੀ, ਅੱਜ ਵੀ ਉਹੀ ਝੰਡਾ ਤੁਹਾਡੀ ਮਦਦ ਕਰ ਰਿਹਾ। ਸਾਡੇ ਜਿਹੜੇ ਦੱਬੇ ਕੁਚਲੇ ਲੋਕ ਹੈ, ਬੇਰੁਜ਼ਗਾਰ ਲੋਕ ਹੈ, ਉਹਨਾਂ ਦੀ ਆਵਾਜ਼ ਉਠਾਉਣ ਵਾਸਤੇ ਅੱਜ ਵੀ ਝੰਡਾ ਤੁਹਾਡੇ ਕੋਲ ਹੈ। ਅਸੀਂ ਇਸ ਝੰਡੇ ਨੂੰ ਮੰਨਿਆ ਨਹੀਂ, ਔਰ ਜੇ ਇਸ ਝੰਡੇ ਨੂੰ
ਲੋੜ ਪਈ ਹੈ ਕਿ ਸਾਡਾ ਨਰੇਗਾ ਦਾ ਕੰਮ ਬੰਦ ਕਰ ਸਰਕਾਰ ਨੇ, ਕੇਂਦਰ ਦੀ ਮੋਦੀ ਸਰਕਾਰ ਨੇ ਬੰਦ ਕੀਤਾ, ਪੰਜਾਬ ਸਰਕਾਰ ਨੇ ਇਹਦੀ ਸਪੋਰਟ ਕੀਤੀ, ਪੰਜਾਬ ਸਰਕਾਰ ਇਹਦੇ ਨਾਲ ਰਲੀ ਹੈ। ਮੋਦੀ ਨੇ ਕੰਮ ਬੰਦ ਕੀਤਾ ਆਪਣਾ। ਹੁਣ ਸਾਡਾ ਕੰਮ ਜਿਹੜਾ ਜਿਹੜਾ ਜਿੱਥੇ ਹੋਣਾ ਰਹਿ ਗਿਆ, ਜਿਹੜਾ ਕੰਮ ਉਹ ਛੱਪੜ ਦਾ ਤੇ ਹੁਣ ਹੁਣ ਨਹੀਂ ਇੰਨੇ ਮਸਟਾਲ ਨਹੀਂ ਨਿਕਲਣੇ। ਇਵੇਂ ਹੀ ਦੀ ਲੋੜ ਆ, ਏਕਾ ਕਰਨ ਦੀ ਲੋੜ ਆ। ਜੇ ਏਕਾ ਕਰਾਂਗੇ ਤਾਂ ਇਹ ਸਰਕਾਰ ਤੋਂ ਆਪਾਂ ਕੰਮ ਵਾਪਸ ਕਰਵਾ ਸਕਦੇ ਹਾਂ, ਜੇ ਆਪਾਂ ਏਕਾ ਕਰਦੇ ਹਾਂ। ਜੇ ਭਾਈ ਏਕਾ ਨਹੀਂ ਕਰਾਂਗੇ, ਹੁਣ ਜਿਵੇਂ ਮਾਤਾ ਕਹੀ ਜਾਂਦੀ ਹੈ ਕਿ ਅਸੀਂ ਜਾਂਦੇ ਹੁੰਦੇ ਸੀ ਧਰਨੇ 'ਚ, ਹੁਣ ਥੱਕ ਗਏ। ਥੱਕਣਾ ਨਹੀਂ। ਜੱਟ ਜ਼ਿਮੀਂਦਾਰ ਆਪਣੀਆਂ ਫਸਲਾਂ ਦਾ ਭਾਅ ਲੈਣ ਲਈ ਸਰਕਾਰ ਨੇ ਜ਼ਬਤ ਕਰ ਦਿੱਤੀ। ਹੁਣ ਉਹ ਵੀ ਫੈਸਲਾ ਵਾਪਸ ਲੈਣਾ ਪਿਆ, ਪੰਜਾਬ ਸਰਕਾਰ ਵੀ ਝੁਕ ਗਈ। ਸੋ ਆਪਣੀ ਦੇ ਚਾਲੂ ਠੇਕੇ ਦਾ, ਠੀਕ ਹੈ ਜੀ, ਸਾਢੇ ਸੱਤ ਸੌ ਰੁਪਇਆ ਦਿਹਾੜੀ ਸਾਨੂੰ ਹੋਣੀ ਚਾਹੀਦੀ। ਸਾਨੂੰ ਨਰੇਗਾ ਦੀ ਦਿਹਾੜੀ ਸੱਤ ਸੌ ਰੁਪਇਆ ਕੀਤੀ ਜਾਵੇ, ਸਾਰਾ ਸਾਲ ਸਾਨੂੰ ਕੰਮ ਦਿੱਤਾ ਜਾਵੇ। ਤੋਂ ਬਾਅਦ ਹੁੰਦਾ ਪਹਿਲਾਂ ਬੀਡੀਓ ਦਫ਼ਤਰ ਪਹੁੰਚਣਾ, ਠੀਕ ਆ? ਫਿਰ ਬੀਡੀਓ ਦਫ਼ਤਰ ਪੁਤਲਾ ਫੂਕਾ, ਪੁਤਲਾ ਚੱਕ ਕੇ ਉੱਥੇ ਆਵਾਂਗੇ ਡੀਸੀ ਦਫ਼ਤਰ ਦੇ ਕੋਲ, ਏਡੀਸੀ ਆ ਜਿਹੜਾ ਨਰੇਗਾ ਦਾ ਡੀਸੀ ਆ ਜਿਹੜਾ, ਉਹਦੇ ਆਉਣਾ। ਡਿਊਟੀ ਕਰਦੇ ਹੋ, ਉੱਥੇ ਪਹੁੰਚੋ।
ਕੀ ਮੇਰੀ ਇਸ ਗੱਲ ਨਾਲ ਸਹਿਮਤ ਆ ਕਿ ਆਪਾਂ ਨੂੰ ਉਨੱਤੀ ਤਰੀਕ ਨੂੰ ਜਾਣਾ ਚਾਹੀਦਾ? ਆਓਗੇ ਤੁਸੀਂ ਸਾਰੇ? ਹਾਂ।
ਪਝੱਤਰ ਛਿਹੱਤਰ ਸਾਲ ਤੋਂ ਆਪਾਂ ਮਜ਼ਦੂਰ ਆ ਜਿਹੜੇ ਅੱਜ ਤੀਕ ਵੀ ਦੱਬੇ ਕੁਚਲੇ ਆ, ਕਿਉਂਕਿ ਸਾਡੀਆਂ ਮਜ਼ਦੂਰ ਮਜ਼ਦੂਰਾਂ ਪਾਰਟੀਆਂ ਆਈਆਂ ਕਿੰਨੀਆਂ ਗਈਆਂ, ਪਰ ਸੂਝਵਾਨ ਸਾਡੇ ਬਜ਼ੁਰਗ ਵੀ ਵਿੱਚ ਬੈਠੇ ਆ। ਤੁਸੀਂ ਦੱਸੋ, ਅੱਜ ਤੀਕ ਸਾਡਾ ਕੋਈ ਮਜ਼ਦੂਰਾਂ ਦਾ, ਜਿਹੜੇ ਮਜ਼ਦੂਰਾਂ ਨਾਲ ਵਾਅਦੇ ਕਰਕੇ ਚਲੇ ਜਾਂਦੇ, ਕੀ ਉਹਨਾਂ ਦਾ ਅੱਜ ਤੀਕ ਵਿਕਾਸ ਹੋਇਆ ਸਾਡੇ ਮਜ਼ਦੂਰਾਂ ਦਾ? ਅਸੀਂ ਅੱਜ ਵੀ ਪਰਿਵਾਰ ਚਾਰ ਚਾਰ ਪੰਜ ਪੰਜ ਪਰਿਵਾਰ ਆ ਜਿਹੜੇ ਅਸੀਂ ਅੱਜ ਵੀ ਅਸੀਂ ਜਿਹੜੇ ਬੈਠੇ ਆ, ਪੰਜ ਪੰਜ ਮਰਲਿਆਂ ਦੇ ਵਿੱਚ ਬੈਠੇ ਆ, ਪਰ ਅੱਜ ਤੀਕ ਸਾਨੂੰ ਤੀਜੇ ਹਿੱਸੇ ਦੀ ਜ਼ਮੀਨ ਦੇ ਵਿੱਚੋਂ ਉਹਨਾਂ ਦੇ ਗਾਂਹ ਬੱਚੇ ਆ, ਪਰ ਪੰਜ ਪੰਜ ਜੀ ਜਿਹੜੇ ਅਸੀਂ ਇੱਕ ਪੰਜ ਪੰਜ ਮਰਲਿਆਂ ਜਗ੍ਹਾ ਦੇ ਵਿੱਚ ਬੈਠੇ ਆ, ਤੇ ਵੱਡੇ ਵੱਡੇ ਤੋਂ ਲੀਡਰ ਲਈ ਸਮਝਣ ਲਈ ਤਿਆਰ ਨਹੀਂ ਅਸੀਂ। ਆਹ ਜਿਹੜੀਆਂ ਲਾਲ ਝੰਡਾ ਜਥੇਬੰਦੀਆਂ, ਇਹ ਭੈਣੋ ਭਰਾਓ ਤੁਹਾਡੀ ਦਿਨ ਰਾਤ ਰਾਖੀ ਕਰਦੀਆਂ ਏ। ਜੇ ਲਾਲ ਝੰਡਾ ਜਥੇਬੰਦੀਆਂ ਨਾ ਇਹ ਕੰਮ ਕਰਨ, ਰੌਲਾ ਪਾਉਣ, ਤੇ ਸਰਕਾਰਾਂ ਭੈਣੋ ਭਰਾਓ ਤੁਹਾਡੇ ਤੇ ਬਹੁਤ ਅੱਤਿਆਚਾਰ ਤੇ ਬਹੁਤ ਕੁਛ ਕਰਨ ਸਰਕਾਰਾਂ। ਆ ਸਾਡੇ ਤੁਸੀਂ ਵੇਖੋ, ਕੋਈ ਥਾਣਿਆਂ 'ਚ ਸਾਡੀ ਸੁਣਵਾਈ ਹੈ ਨਹੀਂ ਮਜ਼ਦੂਰ ਦੀ। ਜਿਹਨੂੰ ਅਸੀਂ ਸਰਪੰਚ ਵੀ ਬਣਾ ਦਿੰਦੇ ਆ, ਉਹ ਵੀ ਸਾਡੇ ਖਿਲਾਫ ਹੁੰਦਾ ਪੰਜ ਸਾਲ, ਕਿਉਂਕਿ ਆ ਜਿਹੜਾ ਆਮ ਆਦਮੀ ਪਾਰਟੀ ਨੂੰ ਆਪਾਂ ਸਾਰਿਆਂ ਨੇ ਵੋਟਾਂ ਵੱਧ ਚੜ੍ਹ ਕੇ ਪਾਈਆਂ ਆਪਾਂ। ਇਹ ਪਹਿਲੀ ਸਰਕਾਰ ਹੈ ਜਿਹੜੀ ਸੱਤਾ ਦੇ ਵਿੱਚ ਬਾਨਵੇਂ ਸੀਟਾਂ ਲੈ ਕੇ ਸਰਕਾਰ ਬਹੁਮਤ ਦੇ ਨਾਲ ਬਣੀ ਹੈ ਇਹ ਭੈਣੋ ਭਰਾਓ। ਪਰ ਇਹਨਾਂ ਨੇ ਵੀ ਸਾਡੇ ਨਾਲ ਝੂਠੇ ਜਿਹੜੇ ਵਾਅਦੇ ਕੀਤੇ, ਉਹ ਝੂਠੇ ਵਾਅਦੇ ਹੀ ਰਹਿ ਗਏ। ਆ ਸਾਢੇ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਕੀ ਇਹ ਸਰਕਾਰ ਨੇ ਦੱਸੋ ਸਾਨੂੰ ਦਿੱਤਾ ਕੁਛ? ਆ ਤੁਸੀਂ ਸਾਡੀਆਂ ਭੈਣਾਂ ਬੈਠੀਆਂ, ਜਿਹੜਾ ਹਜ਼ਾਰ ਹਜ਼ਾਰ ਰੁਪਏ ਉਹ ਸਾਡਾ ਪੂਰਾ ਹੋ ਗਿਆ। ਫਿਰ ਇਹਨਾਂ ਨੇ ਨਵਾਂ ਸ਼ੋਸ਼ਾ ਛੱਡਤਾ ਵੀ ਅਸੀਂ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਵੀ ਸਾਨੂੰ ਐਮਪੀ ਦੀਆਂ ਇਲੈਕਸ਼ਨਾਂ ਦੀਆਂ ਵੋਟਾਂ ਪਾਓ, ਅਸੀਂ ਤੁਹਾਨੂੰ ਵਿਆਜ ਸਮੇਤ ਗਿਆਰਾਂ ਗਿਆਰਾਂ ਸੌ ਰੁਪਈਆ ਭੈਣਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਵਾਂਗੇ। ਕੀ ਉਹ ਪੈ ਗਏ ਸਾਡੇ ਖਾਤਿਆਂ ਦੇ ਵਿੱਚ? ਆਹ ਇਲੈਕਸ਼ਨ ਦੋ ਹਜ਼ਾਰ ਸਤਾਈ ਦੇ ਭੈਣੋ ਭਰਾਓ ਫੇਰ ਆ ਗਏ ਆ, ਡੇਢ ਸਾਲ ਇਲੈਕਸ਼ਨ ਦੇ ਵਿੱਚ ਰਹਿ ਗਿਆ। ਪਰ ਪਝੱਤਰ ਛਿਹੱਤਰ ਸਾਲ ਤੋਂ ਮੇਰਾ ਕਹਿਣ ਦਾ ਮਤਲਬ ਹੈ ਵੀ ਸਾਨੂੰ ਭੈਣੋ ਭਰਾਓ ਲੁੱਟਿਆ ਪੁੱਟਿਆ ਜਾ ਰਿਹਾ। ਜਿਹੜੀ ਮਨਰੇਗਾ ਜਿਹੜੀ ਹੈ, ਦੋ ਹਜ਼ਾਰ ਪੰਜ ਦੇ ਵਿੱਚ ਇਹ ਲਾਲ ਝੰਡਾ ਪਾਰਟੀ ਨੇ ਹੀ ਜਿਹੜੀ ਮਨਰੇਗਾ ਚਲਾਈ ਹੈ। ਦੋ ਹਜ਼ਾਰ ਅੱਠ ਦੇ ਵਿੱਚ ਮੁਕੰਮਲ ਤੌਰ ਦੇ ਵਿੱਚ ਆਪਣੇ ਦੇਸ਼ ਭਰ ਦੇ ਵਿੱਚ ਜਿਹੜੀ ਮਨਰੇਗਾ ਉਹ ਚੱਲੀ ਭੈਣੋ ਭਰਾਓ, ਬੜੀ ਤੇਜ਼ੀ ਦੇ ਨਾਲ ਜਿਹੜੀ ਮਨਰੇਗਾ ਚੱਲੀ, ਬੜੀ ਤੇਜ਼ੀ ਦੇ ਨਾਲ। ਤੁਸੀਂ ਅੰਕੜੇ ਤੁਸੀਂ ਕੱਢ, ਸਾਡੇ ਮਜ਼ਦੂਰ ਜਿਹੜੇ ਬੇਰੁਜ਼ਗਾਰ ਹੁੰਦੇ ਜਾਂਦੇ ਆ। ਤੁਸੀਂ ਵੀਹ ਪੱਚੀ ਸਾਲ ਪਿੱਛੇ ਜਾਓ, ਨਰਮੇ ਕਪਾਹਾਂ ਕਿੰਨੀਆਂ ਹੁੰਦੀਆਂ ਸੀ ਹੁੰਦੀਆਂ ਸੀ ਸਾਰਾ ਸਾਰਾ ਪਰਿਵਾਰ ਸਾਡਾ ਕੰਮ ਕਰਦਾ ਸੀ, ਅਸੀਂ ਸੁੱਖ ਦੀ ਰੋਟੀ ਖਾਂਦੇ ਸੀ। ਪਰ ਅੱਜ ਭੈਣੋ ਜੇ ਭਰਾਓ ਜਿਹੜੇ ਅੱਜ ਘਰ ਦੇ ਵਿੱਚੋਂ ਜੇ ਅਸੀਂ ਪੰਜ ਜੀ ਆ ਤੇ ਸਾਡਾ ਇੱਕ ਜੀ ਕੰਮ ਤੇ ਜਾਂਦਾ, ਉਹ ਵੀ ਲੰਗੇ ਡਾਂਗ ਉਹਨੂੰ ਕੰਮ ਮਿਲਦਾ ਪੰਦਰਾਂ ਦਿਨ ਮਹੀਨੇ ਦੇ ਵਿੱਚ ਵੱਧ ਤੋਂ ਵੱਧ। ਤੁਸੀਂ ਇਹ ਝਾਤੀ ਮਾਰੋ, ਅਸੀਂ ਭੈਣੋ ਭਰਾਓ ਦਿਮਾਗ ਲੜਾਉਣ ਲਈ ਅਸੀਂ ਤਿਆਰ ਨਹੀਂ। ਆਹ ਮਨਰੇਗਾ ਜਿਹੜੀ ਪਿਛਲੇ ਸੱਤ ਅੱਠ ਮਹੀਨੇ ਪਹਿਲਾਂ ਇੱਕ ਬਜਟ ਪਾਸ ਕੀਤਾ, ਤੁਸੀਂ ਰੌਲਾ ਨਾ ਪਾਇਆ ਇਹ ਮਨਰੇਗਾ ਭੈਣੋ ਭਰਾਓ ਮੁਕੰਮਲ ਤੌਰ ਤੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਤੋਂ ਬਾਅਦ ਬੰਦ ਹੋ ਜਾਣੀ ਹੈ, ਕਿਉਂਕਿ ਜਿਹੜੇ ਕਿਸਾਨ ਆ ਉਹ ਕਹਿੰਦੇ ਵੀ ਜੇ ਮਨਰੇਗਾ ਚਲਾਉਣੀ ਹੈ ਤੇ ਫਿਰ ਇਹ ਇਹ ਸੌ ਰੁਪਈਆ ਅਸੀਂ ਦੇਵਾਂਗੇ ਤੇ ਬਾਕੀ ਗਵਰਨਮੈਂਟ ਪੈਸੇ ਦੇਵੇ। ਇਹ ਸਾਡੇ ਖੇਤਾਂ ਦੇ ਵਿੱਚ ਕੰਮ ਕਰਨ ਮਜ਼ਦੂਰ ਮਨਰੇਗਾ ਦੀ ਦਿਹਾੜੀ ਦੇ ਹਿਸਾਬ ਨਾਲ। ਅਸੀਂ ਜਿਹੜੀ ਲੜਾਈ ਲੜ ਰਹੇ ਆ, ਅਸੀਂ ਕਹਿੰਦੇ ਵੀ ਮਹਿੰਗਾਈ ਦੇ ਹਿਸਾਬ ਨਾਲ ਸੱਤ ਸੌ ਰੁਪਈਆ ਮਨਰੇਗਾ ਦੀ ਦਿਹਾੜੀ ਹੋਣੀ ਚਾਹੀਦੀ ਆ। ਤੇ ਜਿਹੜਾ ਬਾਰਾਂ ਘੰਟੇ ਅੱਠ ਘੰਟੇ ਕੱਟ ਕੇ ਕਾਨੂੰਨ, ਬਾਰਾਂ ਘੰਟੇ ਕਾਨੂੰਨ ਲਾਗੂ ਕੀਤਾ। ਭੈਣੋ ਭਰਾਓ, ਤੁਸੀਂ ਸੂਝਵਾਨ ਆ, ਅੱਠ ਵਜੇ ਤਾਂ ਅਸੀਂ ਮਸਾਂ ਹਾਜ਼ਰੀ ਲਵਾਉਣੇ ਦੋ ਹਜ਼ਾਰ ਬਾਈ ਚ। ਤੁਸੀਂ ਇਹ ਹਿਸਾਬ ਲਾਓ ਵੀ ਉਦੋਂ ਦੇ ਤਾਂ ਸਾਨੂੰ ਮੋਦੀ ਨੇ ਗਰਾਂਟਾਂ ਦਿੱਤੀਆਂ ਨਹੀਂ ਤੇ ਅੱਜ ਸਾਨੂੰ ਗਰਾਂਟਾਂ ਕਿਹੜੀਆਂ ਮੋਦੀ ਦੇ ਦੂਗਾ? ਹੁਣ ਢਾਈ ਲੱਖ ਰੁਪਏ ਦੀ ਗਰਾਂਟ ਅਸੀਂ ਕਹਿੰਦੇ ਅਸੀਂ ਦਿੰਦੇ ਆ, ਪਰ ਤੁਸੀਂ ਇਹ ਪਿੰਡਾਂ 'ਚ ਝਾਤੀ ਮਾਰੋ, ਕਿਤੇ ਵੀ ਮਜ਼ਦੂਰਾਂ ਨੂੰ ਢਾਈ ਢਾਈ ਲੱਖ ਰੁਪਏ ਦੀਆਂ ਗਰਾਂਟਾਂ ਨਹੀਂ ਮਿਲੀਆਂ। ਇਹ ਭੈਣੋ ਭਰਾਓ ਇੱਕ ਸ਼ੋਸ਼ੇ ਆ, ਨਵੇਂ ਇਲੈਕਸ਼ਨ ਆ ਗਏ ਆ, ਬੜੀਆਂ ਤੁਹਾਨੂੰ ਹੁਣ ਸਕੀਮਾਂ ਦੇਣਗੇ ਗੱਲਾਂ ਨਾਲ ਵੀ ਅਸੀਂ ਆਹ ਤੁਹਾਨੂੰ ਦੇਵਾਂਗੇ, ਆਹ ਦੇਵਾਂਗੇ, ਪਰ ਤੁਸੀਂ ਅਸੀਂ ਕਹਿੰਦੇ ਵੀ ਦਿਮਾਗ ਲੜਾਓ ਵੀ ਪਝੱਤਰ ਛਿਹੱਤਰ ਸਾਲ ਤੋਂ ਸਾਨੂੰ ਇਹਨਾਂ ਨੇ ਕੁਛ ਨਹੀਂ ਦਿੱਤਾ, ਹੁਣ ਸਾਨੂੰ ਇਹ ਕੀ ਦੇ ਦੇਣਗੇ? ਪਰ ਇਹ ਭੈਣੋ ਭਰਾਓ ਜੇ ਬਚੀ ਹੈ ਤੇ ਕੱਲੀ ਮਨਰੇਗਾ ਆਪਣੇ ਕੋਲੇ ਮਜ਼ਦੂਰਾਂ ਕੋਲੇ ਬਚੀ ਆ। ਇਹ ਮਨਰੇਗਾ ਬਚਾਉਣ ਦੀ ਸਾਨੂੰ ਲੋੜ ਆ ਸਖਤ, ਕਿਉਂਕਿ ਖੇਤਾਂ ਦੇ ਵਿੱਚ ਆ ਜਿਹੜਾ ਝੋਨਾ ਤੁਹਾਨੂੰ ਲੰਮਾ ਇੱਕ ਹੀ ਸੀਜ਼ਨ ਲਾਉਣਾ ਮਿਲ ਗਿਆ। ਮੈਨੂੰ ਇੱਧਰ ਤਾਂ ਨਹੀਂ ਪਤਾ ਵੀ ਕਿੰਨੇ ਤੁਹਾਡੇ ਪਰ
ਨਰੇਗਾ ਦਾ ਬੰਦ ਕੀਤਾ ਕੰਮ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਨਰੇਗਾ ਦਾ ਬੰਦ ਕੰਮ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰੇਗਾ ਦਾ ਬੰਦ ਕੀਤਾ ਕੰਮ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਮਨਰੇਗਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰੇਗਾ ਦਾ ਬੰਦ ਕੀਤਾ ਕੰਮ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਨਰੇਗਾ ਦਾ ਬੰਦ ਕੀਤਾ ਕੰਮ ਚਲਾ ਕੇ ਰਹਾਂਗੇ, ਚਲਾ ਕੇ ਰਹਾਂਗੇ। ਨਰੇਗਾ ਦਾ ਬੰਦ ਕੀਤਾ ਕੰਮ ਚਲਾ ਕੇ ਰਹਾਂਗੇ, ਚਲਾ ਕੇ ਰਹਾਂਗੇ, ਚਲਾ ਕੇ ਰਹਾਂਗੇ। ਨਰੇਗਾ ਦਾ ਬੰਦ ਕੀਤਾ ਕੰਮ ਚਲਾ ਕੇ ਰਹਾਂਗੇ, ਚਲਾ ਕੇ ਰਹਾਂਗੇ, ਚਲਾ ਕੇ ਰਹਾਂਗੇ। ਨਰੇਗਾ ਦਾ ਬੰਦ ਕੰਮ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰੇਗਾ ਦਾ ਕੰਮ ਬੰਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨਰੇਗਾ ਵਰਕਰਜ਼ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨਰੇਗਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰੇਗਾ ਦਾ ਕੰਮ ਬੰਦ ਕੀਤਾ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਨਰੇਗਾ ਦਾ ਬੰਦ ਕੰਮ ਚਲਾ ਕੇ ਰਹਾਂਗੇ, ਚਲਾ ਕੇ ਰਹਾਂਗੇ, ਚਲਾ ਕੇ ਰਹਾਂਗੇ।
ਮਾਤਾ ਜੀ, ਕੀ ਨਾਮ ਆ ਜੀ, ਕਿਹੜਾ ਪਿੰਡ ਆ ਜੀ ਤੁਹਾਡਾ?
ਸਾਡਾ ਪਿੰਡ ਜੀ ਮਿੱਡਾ, ਅਮਰਪੁਰ ਨਾਂ।
ਮਾਤਾ ਜੀ, ਅੱਜ ਤੁਹਾਡੇ ਵਿਚਕਾਰ ਤੁਹਾਡੀ ਆਵਾਜ਼ ਬਣਨ ਵਾਸਤੇ ਜੋ ਨਰੇਗਾ ਯੂਨੀਅਨ ਦੇ ਪੰਜਾਬ ਪ੍ਰਧਾਨ ਪਹੁੰਚੇ ਆ, ਜਿਹੜਾ ਤੁਹਾਡਾ ਅੱਜ ਮੋਦੀ ਸਰਕਾਰ ਵੱਲੋਂ ਜੋ ਨਰੇਗਾ ਦਾ ਕੰਮ ਬੰਦ ਬੰਦ ਕੀਤਾ ਗਿਆ ਹੈ, ਇਹ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਜੀ ਇਹਨੇ ਕੰਮ ਚਲਾਓ,
ਕੰਮ ਚਾਲੂ ਕਰੋ
ਤੇ ਬੂਟੇ ਲਾਉਣ ਵਾਲਿਆਂ ਦਾ ਬੰਦ ਕਰੋ ਜਿਹੜੇ ਨਾਲ ਖੜਦੇ ਨਹੀਂਗੇ।
ਹਾਂਜੀ ਮਾਤਾ ਜੀ, ਤਾਂ ਕਿੰਨਾ ਟਾਈਮ ਹੋ ਗਿਆ ਤੁਹਾਡਾ ਨਰੇਗਾ ਦਾ ਕਾਰਡ ਬਣੇ ਨੂੰ ਤੇ ਕਦੋਂ ਦਾ ਕੰਮ ਬੰਦ ਹੋਇਆ ਤੁਹਾਡਾ ਇਹ?
ਕੰਮ ਬੰਦ ਹੋਏ ਤੇ ਚੱਲਿਆ ਹੀ ਕੋਈ ਨਹੀਂ, ਕੰਮ ਕਿਹੜਾ ਚੱਲਿਆ ਸਾਡੇ ਪਿੰਡ 'ਚ।
ਅ, ਤੇ ਮਾਤਾ ਜੀ, ਜਿਹੜੀਆਂ ਤੁਹਾਡੀਆਂ ਨਰੇਗਾ ਦੀਆਂ ਮ- ਮਜ਼ਦੂਰਾਂ ਦੀਆਂ ਮੰਗਾਂ ਹੈਗੀਆਂ, ਕੀ ਤੁਸੀਂ ਸਰਕਾਰ ਤੋਂ ਮੰਗ ਕਰਦੇ ਹੋ?
ਹਾਂਜੀ, ਅਸੀਂ ਕੰਮ ਆਨੇ ਵੀ ਸਾਨੂੰ ਕੰਮ ਜੁੜਨਾ ਚਾਹੀਦਾ, ਸੱਤ ਸੌ ਰੁਪਈਆ ਦਿਹਾੜੀ ਚਾਹੀਦੀ ਆ। ਟਾਈਮ ਸਿਰ ਸਾਨੂੰ ਕੰਮ ਮਿਲਿਆ ਕਰੇ। ਜਿਹੜਾ ਮੇਟ ਬਣਾ ਲੈਂਦੇ ਬਸ ਉਹ ਕੰਮ ਹੀ ਠੱਪ ਕਰਕੇ ਰੱਖ ਦਿੰਦਾ, ਉਹਦਾ ਕੰਮ ਨਹੀਂ ਕੋਈ। ਸਾਡੇ ਮੇਟ ਹੀ ਵਧੀਆ ਚਾਹੀਦੇ ਨੇ, ਜਿਹੜੇ ਕੰਮ ਲਿਆਉਣ ਤਾਂ ਕਰਕੇ ਦੇਣ ਸਾਨੂੰ ਵੀ ਅਸੀਂ ਕੰਮ ਕਰੀਏ।
ਅ, ਮਾਤਾ ਜੀ, ਜ- ਜਦੋਂ ਤੁਸੀਂ ਨਰੇਗਾ ਕੰਮ ਤੇ ਜਾਂਦੇ ਹੋ, ਉੱਥੇ ਕਈ ਵਾਰੀ ਕੰਮ ਕਰਦੇ ਆ ਕੋਈ ਬੰਦੇ ਦੇ ਸੱਟ ਫੇਟ ਵੱਜ ਜਾਂਦੀ ਹੈ, ਕੋਈ ਸਰਕਾਰ ਵੱਲੋਂ ਕੋਈ ਤੁਹਾਨੂੰ ਸਹੂਲਤ ਮਿਲਦੀ ਹੈ ਜਾਂ ਤਾਂ ਤੁਹਾਨੂੰ ਕੋਈ ਡਾਕਟਰੀ ਸਹਾਇਤਾ ਮਿਲਦੀ ਹੈ?
ਨਾ ਜੀ, ਕੋਈ ਨਹੀਂ ਮਿਲਦੀ, ਕੁਛ ਨਹੀਂ ਮਿਲਦਾ ਸਾਨੂੰ।
ਹਾਂਜੀ ਮ- ਮ- ਮਾਤਾ ਜੀ, ਕੀ ਨਾਮ ਆ ਜੀ ਤੇ ਕਿਹੜਾ ਪਿੰਡ ਆ ਜੀ?
ਸਿੰਦਰ ਕੌਰ ਮੇਰਾ ਨਾਂ ਹੈ ਤੇ ਮਿੱਡਾ।
ਹਾਂਜੀ, ਬੋਲੋ ਜੀ।
ਸਿੰਦਰ ਕੌਰ ਨਾਂ ਹੈ, ਮਿੱਡਾ ਸਾਡਾ ਪਿੰਡ ਹੈ।
ਅ, ਮਾਤਾ ਜੀ, ਜੋ ਨਰੇਗਾ ਦਾ ਕੰਮ ਜੋ ਅ, ਕੇਂਦਰ ਸਰਕਾਰ ਵੱਲੋਂ ਜੋ ਤੁਹਾਡਾ ਨਰੇਗਾ ਦਾ ਕੰਮ ਬੰਦ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਸਾਡਾ ਕੰਮ ਚਾਲੂ ਕੀਤਾ ਜਾਵੇ, ਸਾਨੂੰ ਸਮੇਂ ਨਾਲ ਕੰਮ ਮਿਲਣਾ ਚਾਹੀਦਾ।
ਮਾਤਾ ਜੀ, ਅੱਗੇ ਅ, ਜਿਹੜਾ ਨਰੇਗਾ ਦਾ ਕੰਮ ਤੁਹਾਨੂੰ ਮਿਲਦਾ ਸੀਗਾ, ਕਿੰਨੇ ਦਾ ਕਿੰਨੇ ਦਿਨਾਂ ਦਾ ਤੁਹਾਨੂੰ ਕੰਮ ਮਿਲਦਾ ਸੀਗਾ ਤੇ ਕਿੰਨੇ ਦਿਨਾਂ ਦਾ ਕੰਮ ਤੁਹਾਨੂੰ ਮਿਲਣਾ ਚਾਹੀਦਾ?
ਸਾਨੂੰ ਤਾਂ ਕੰਮ ਮਿਲਦਾ ਹੀ ਨਹੀਂ ਚੱਜ ਨਾਲ ਸਾਨੂੰ।
ਕਦੀ ਇੱਕ ਦਿਨ ਦਾ ਚੌਲ ਕਢਾ ਲੈਂਦੇ, ਕਿਤੇ ਦੋ ਦਿਨ।
ਕਿਤੇ ਸਾਡੀਆਂ ਫੋਟੋ ਲੈਂਦੀਆਂ ਤੇ ਕਿਤੇ ਸਾਡਾ ਕੰਮ ਸਾਨੂੰ ਮਿਲਦਾ। ਕੰਮ ਮਿਲਦਾ ਹੀ ਨਹੀਂ ਸਾਨੂੰ ਚੱਜ ਨਾਲ।
ਕਦੀ ਇੱਕ ਦਿਨ ਦਾ ਚੌਲ ਤੇ ਕਦੇ ਦੋਵਾਂ ਦਿਨਾਂ ਦਾ ਸਾਡਾ ਚੌਲ।
ਕਦੀ ਕਿਸੇ ਦਾ ਨਾਂ ਆ ਜਾਂਦਾ, ਕਦੀ ਕਿਸੇ ਦਾ ਨਾਮ ਨਹੀਂ ਆਉਂਦਾ।
ਜਿਵੇਂ ਅ, ਦੂਜੇ ਪਿੰਡਾਂ ਦੇ ਵਿੱਚ ਗੱਲ ਸੁਣਨ ਨੂੰ ਮਿਲਦੀ ਹੈ, ਸੋਸ਼ਲ ਮੀਡੀਆ ਰਾਹੀਂ ਗੱਲਬਾਤ ਸੁਣਨ ਨੂੰ ਮਿਲਦੀ ਹੈ ਵੀ ਘਰੇ ਬੈਠੇ ਜਿਹੜੇ ਮਜ਼ਦੂਰ ਆ ਉਹ ਆਪਦੇ ਕਾਰਡ ਬਣਾ ਕੇ ਆਪਦੀਆਂ ਹਾਜ਼ਰੀਆਂ ਲਵਾਈ ਜਾਂਦੇ ਆ, ਇੱਕ ਦੂਜੇ ਨਾਲ ਮੇਟਾਂ ਨਾਲ ਤੇ ਸੈਕਟਰੀਆਂ ਨਾਲ ਰਲ ਮਿਲ ਕੇ ਇੱਕ ਸਾਰਾ ਕੰਮ ਹੋ ਜਾਂਦਾ। ਤੁਹਾਡੇ ਪਿੰਡ ਵੀ ਜੇ ਇਸ ਤਰ੍ਹਾਂ ਚੱਲੀ ਜਾਂਦਾ ਕੋਈ?
ਚੱਲਦਾ ਜੀ, ਸਾਰੇ ਹੀ ਚੱਲਦਾ ਹੈ ਜੀ,
ਤੇ ਇਸ ਸਰਕਾਰ ਨੂੰ ਕੀ ਕਹਿ- ਕਹਿਣਾ ਚਾਹੋਗੇ ਜੀ ਕਿ ਤੁਸੀਂ ਤੁਹਾਨੂੰ ਕਿੰਨੇ ਦਿਨਾਂ ਦਾ ਕੰਮ ਚਾਹੀਦਾ ਜੀ?
ਚੱਲਦਾ। ਸਾਨੂੰ ਜੀ ਕੰਮ ਸੌ ਦਿਨ ਦਾ ਚਾਹੀਦਾ। ਹਾਂਜੀ, ਦਿਨ ਚਾਹੀਦਾ ਸਾਨੂੰ।
ਪੂਰਾ ਸਾਲ ਹੀ ਕੰਮ ਮਿਲੇ ਬਸ, ਸਿੱਧੇ ਗੱਲ ਕਰੋ।
ਹਾਂਜੀ।
ਹੋਰ ਤੁਹਾਡੀਆਂ ਕਿਹੜੀ ਕਿਹੜੀਆਂ ਮੰਗਾਂ ਜਿਹੜੀਆਂ ਤੁਸੀਂ ਕੰਮ ਕਰਨ ਜਾਂਦੇ ਹੋ ਨਰੇਗਾ ਦਾ, ਹੋਰ ਤੁਹਾਡੀ ਕਿਹੜੀ ਕਿਹੜੀਆਂ ਮੰਗਾਂ ਜੀ?
ਸਾਡੀਆਂ ਮੰਗਾਂ
ਕਸਗਾ ਬੱਠਲ, ਕਸਗਾ ਬੱਠਲ।
ਮੰਗ ਉਹ ਇੱਕ ਮੰਗ ਵੀ ਜਿੱਥੇ ਜੇ ਅਸੀਂ ਕੰਮ ਕਰਦੇ, ਉੱਥੇ ਸਾਡੀ ਹਾਜ਼ਰੀ ਲੱਗਣੀ ਚਾਹੀਦੀ।
ਬੱਠਲ ਬਾਲਟੀਆਂ ਸਾਡੇ ਕੋਲ ਕੋਈ ਵੀ ਨਹੀਂ ਹੁੰਦਾ, ਅਸੀਂ ਘਰੋਂ ਕਸਗੇ ਲੈ ਕੇ ਜਾਂਦੇ ਹਾਂ। ਉਹ ਵੀ ਕਿਸੇ ਕੋਲ ਹੁੰਦਾ, ਕਿਸੇ ਕੋਲ ਨਹੀਂ ਵੀ ਹੁੰਦੇ। ਹਾਂਜੀ।
ਚਲੋ ਠੀਕ ਹੈ ਜੀ।
ਤੁਸੀਂ ਦੇਖ ਰਹੇ ਹੋ ਮਾਲਵਾ ਦੀ ਖਬਰ ਤੇ ਮੈਂ ਹਾਂ ਗੁਰਿੰਦਰ ਧੂੜੀਆ। ਅੱਜ ਤੁਹਾਨੂੰ ਅਸੀਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਮਿੱਡਾ ਦੇ ਵਿਖੇ ਅੱਜ ਤੁਹਾਨੂੰ ਲੈ ਕੇ ਆਏ ਹਾਂ। ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਵਿਖੇ ਅੱਜ ਮਿੱਡੇ ਦੇ ਵਿੱਚ ਖੜ੍ਹੇ ਹਾਂ, ਜਿੱਥੇ ਅੱਜ ਮਨਰੇਗਾ ਮਜ਼ਦੂਰ ਯੂਨੀਅਨ ਪੰਜਾਬ ਦੇ ਜੋ ਪ੍ਰਧਾਨ ਹੈ ਜਸਵਿੰਦਰ ਸਿੰਘ ਜੀ ਵੱਟੂ ਅੱਜ ਮਿੱਡੇ ਪਿੰਡ ਦੇ ਵਿੱਚ ਪਹੁੰਚੇ ਹੈ। ਨਰੇਗਾ ਮਜ਼ਦੂਰਾਂ ਦੀਆਂ ਮੁਸ਼ਕਲਾਂ ਸੁਣਨ ਲਈ ਅੱਜ ਪਹੁੰਚੇ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਲਗਾਤਾਰ ਤੁਸੀਂ ਮਲੋਟ ਹਲਕੇ ਦੇ ਪਿੰਡ ਸ੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹੇ ਦੇ ਜੋ ਲੰਬੀ ਹਲਕੇ ਦੇ ਪਿੰਡ ਦੇ ਵਿੱਚ ਲਗਾਤਾਰ ਤੁਹਾਡੀਆਂ ਮੀਟਿੰਗਾਂ ਦਾ ਜੋ ਮਨਰੇਗਾ ਯੂਨੀਅਨ ਦੇ ਵ- ਵਰਕਰਾਂ ਨਾਲ ਜੋ ਅ, ਲ- ਮੀਟਿੰਗਾਂ ਦਾ ਸਿਰ ਸਿਲ- ਸਿਲਸਿਲਾ ਲਗਾਤਾਰ ਜਾਰੀ ਹੈ। ਅੱਜ ਤੁਸੀਂ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਮਿੱਡੇ ਪਿੰਡ ਦੇ ਵਿੱਚ ਨਰੇਗਾ ਮਜ਼ਦੂਰਾਂ ਦੇ ਨਾਲ ਮੀਟਿੰਗ ਕਰਨ ਪਹੁੰਚੇ ਹੋ, ਅ, ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਜਿਹੜਾ ਪਿਛਲੇ ਦਿਨੀ ਸੈਂਟਰ ਗੌਰਮੈਂਟ ਦੀ ਤੇ ਪੰਜਾਬ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਮਨਰੇਗਾ ਤੇ ਤਿੱਖਾ ਹਮਲਾ ਬੋਲਿਆ ਗਿਆ, ਇਹ ਪਿੰਡ-ਪਿੰਡ ਦੇ ਵਿੱਚ ਅਸੀਂ ਨੁੱਕੜ ਮੀਟਿੰਗਾਂ ਕਰਵਾ ਕੇ ਜਿਹੜਾ ਮਜ਼ਦੂਰਾਂ ਨੂੰ ਜਾਗਰੂਕ ਕਰ ਰਹੇ ਹਾਂ, ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਮਜ਼ਦੂਰਾਂ ਤੇ ਜਿਹੜਾ ਸਿਆਸੀ ਦਬਾਅ ਕਹਿ ਲਈਏ ਆਪਾਂ ਇਹਨਾਂ ਨੂੰ, ਮਤਲਬ ਕਿ ਮਜ਼ਦੂਰਾਂ ਨੂੰ ਡਰਾਇਆ ਧਮਕਾਇਆ ਜਾਂਦਾ ਕਿ ਤੇਰੇ ਜੇ ਤੁਸੀਂ ਕਿਤੇ ਜਾਓਗੇ ਜਾਂ ਕਿਤੇ ਇਕੱਠੇ ਹੋਵੋਗੇ ਤੇ ਤੁਹਾਡਾ ਮਨਰੇਗਾ ਦਾ ਕਾਰਡ ਆ ਜਿਹੜਾ ਉਹ ਕੱਟਿਆ ਜਾਊਗਾ। ਕੋਈ ਇਹੋ ਜਿਹੀ ਗੱਲ ਨਹੀਂ, ਜਿਹੜੇ ਮਜ਼ਦੂਰ ਦਾ ਮਨਰੇਗਾ ਦਾ ਕਾਰਡ ਕੱਟਿਆ ਗਿਆ ਉਹ ਕਿਸੇ ਹੱਦ ਤੀਕ ਵੀ ਕਾਰਡ ਆਉਂਦਾ ਨਹੀਂ ਕੱਟਿਆ ਜਾ ਸਕਦਾ। ਜਿਹੜੇ ਮਜ਼ਦੂਰ ਦਾ ਕਾਰਡ ਬਣ ਗਿਆ, ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਜਿਹੜਾ ਪਿਛਲੇ ਦਿਨੀ ਇੱਕ ਕਾਨੂੰਨ ਪਾਸ ਕੀਤਾ ਗਿਆ ਕਿ ਜਿਹੜਾ ਬਾਰਾਂ ਘੰਟੇ ਅੱਠ ਘੰਟੇ ਕੱਟ ਕੇ ਬਾਰਾਂ ਘੰਟੇ ਕਾਨੂੰਨ ਲਾਗੂ ਕੀਤਾ ਗਿਆ, ਇਹਦੇ ਸਖਤ ਸ਼ਬਦਾਂ ਦੇ ਵਿੱਚ ਅਸੀਂ ਜਿਹੜੀ ਹੈ ਉਹ ਨਿਖੇਧੀ ਕਰਦੇ ਹਾਂ। ਉਹ ਸਰਕਾਰ ਹੈ ਜਿਹੜੀ ਇਹ ਨੋਟੀਫਿਕੇਸ਼ਨ ਵਾਪਸ ਲਵੇ, ਇਹ ਜਿਹੜਾ ਦੁਬਾਰਾ ਜਿਹੜਾ ਅੱਠ ਘੰਟੇ ਵਾਲਾ ਕਾਨੂੰਨ ਹੈ ਉਹ ਲਾਗੂ ਕੀਤਾ ਜਾਵੇ, ਕਿਉਂਕਿ ਦਿਨੋਂ ਦਿਨ ਜਿਹੜੇ ਸਾਡੇ ਮਜ਼ਦੂਰਾਂ ਦੇ ਉੱਤੇ ਅੱਤਿਆਚਾਰ ਤੇ ਜਿਹੜੇ ਦਬਾਅ ਦਬਾ ਦਬਾਇਆ ਜਾ ਰਿਹਾ ਮਜ਼ਦੂਰਾਂ ਨੂੰ, ਇਹ ਕਿਸੇ ਹੱਦ ਤੀਕ ਵੀ ਅਸੀਂ ਸਾਡੀ ਜਥੇਬੰਦੀ ਵੱਲੋਂ ਮਜ਼ਦੂਰਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਕਿਸੇ ਗੱਲੋਂ ਵੀ ਮਜ਼ਦੂਰਾਂ ਤੇ ਦਬਾਅ ਨਹੀਂ ਪੈਣ ਦਿੱਤਾ ਜਾਊਗਾ। ਔਰ ਜਿਹੜਾ ਮਨਰੇਗਾ ਦਾ ਕੰਮ ਸੈਂਟਰ ਗੌਰਮੈਂਟ ਦੇ ਵੱਲੋਂ ਕੱਚੇ ਖਾਲਿਆਂ ਦਾ ਹੋਵੇ ਕੰਮ, ਚਾਹੇ ਉਹ ਕੱਚੇ ਰਸਤਿਆਂ ਦਾ ਹੋਵੇ ਜਾਂ ਸੜਕਾਂ ਦਾ ਕੰਮ ਹੋਵੇ, ਉਹ ਦੁਬਾਰਾ ਅਸੀਂ ਮੰਗ ਕਰਦੇ ਵੀ ਇਹਨਾਂ ਦਾ ਕੰਮ ਜਿਹੜਾ ਮਨਰੇਗਾ ਦਾ ਉਹ ਦੁਬਾਰਾ ਬਹਾਲ ਕੀਤਾ ਜਾਵੇ ਤੇ ਜਿਹੜਾ ਤਿੰਨ ਸੌ ਪੈਂਹਠ ਦਿਨਾਂ ਕੰਮ ਉਹ ਮਜ਼ਦੂਰਾਂ ਨੂੰ ਦਿੱਤਾ ਜਾਵੇ। ਨਾਲ ਅਸੀਂ ਮੰਗ ਕਰਦੇ ਵੀ ਮਹਿੰਗਾਈ ਦੇ ਹਿਸਾਬ ਨਾਲ ਜਿਹੜੀ ਸੱਤ ਸੌ ਰੁਪਈਆ ਦਿਹਾੜੀ ਹੈ, ਉਹ ਦਿਹਾੜੀ ਜਿਹੜੀ ਇਹਨਾਂ ਦੀ ਸੱਤ ਸੌ ਰੁਪਈਆ ਕੀਤੀ ਜਾਵੇ। ਨਾਲ ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਤਿੰਨ ਸੌ ਛਿਆਲੀ ਰੁਪਈਆ ਦੇ ਨਾਲ ਸਾਡਾ ਟਾਈਮ ਪਾਸ ਨਹੀਂ ਹੁੰਦਾ, ਕਿਉਂਕਿ ਜਿਹੜੇ ਮਜ਼ਦੂਰ ਤਿੰਨ ਚਾਰ ਕਿਲੋਮੀਟਰ ਘੇਰੇ ਦੇ ਵਿੱਚ ਕੰਮ ਕਰਨ ਜਾਂਦੇ ਆ, ਇਹਨਾਂ ਨੂੰ ਸਰਕਾਰੀ ਸਾਈਕਲ ਦਿੱਤੇ ਜਾਣ। ਤੇ ਨਾਲ ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਉੱਥੇ ਪੀਣ ਵਾਲੇ ਚੰਗੇ ਪਾਣੀ ਦਾ ਪ੍ਰਬੰਧ ਆ ਜਿਹੜਾ ਉਹ ਉੱਥੇ ਕੀਤਾ ਜਾਵੇ। ਜਿਹੜੀਆਂ ਸਾਡੀਆਂ ਭੈਣਾਂ ਜਿਹੜੀਆਂ ਬੱਚਾ ਹੋਣ ਵਾਲਾ ਹੁੰਦਾ ਜਾਂ ਜਿਨ੍ਹਾਂ ਦੇ ਨਿੱਕੇ ਬੱਚੇ ਹੁੰਦੇ ਆ, ਉੱਥੇ ਇੱਕ ਟੈਂਟ ਦਾ ਪ੍ਰਬੰਧ ਕੀਤਾ ਜਾਵੇ ਛਾਂ ਦਾ। ਜਿਹੜੇ ਬਜ਼ੁਰਗ ਆ ਸਾਡੇ, ਉਹ ਉੱਥੇ ਬੈਠ ਕੇ ਆ ਜਿਹੜਾ ਉਹ ਬੱਚਿਆਂ ਨੂੰ ਉੱਥੇ ਖਿਡਾ ਸਕਣ ਤੇ ਬੱਚਿਆਂ ਦੀ ਦੇਖਭਾਲ ਕਰ ਸਕਣ। ਨਾਲ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜਿਹੜਾ ਮਨਰੇਗਾ ਤੇ ਕਿਸੇ ਟਾਈਮ ਮਜ਼ਦੂਰ ਤੇ ਉੱਥੇ ਕਈ ਕਸੀਏ ਦੇ ਨਾਲ ਕੰਮ ਕਰਦਿਆਂ ਸੱਟ ਫੇਟ ਵੱਜ ਜਾਂਦੀ ਹੈ। ਨਾਲ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਮੈਡੀਕਲ ਕਿੱਟ ਦੀ ਸਹੂਲਤ ਦਿੱਤੀ ਜਾਵੇ। ਔਰ ਨਾਲ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਇਹ ਹਫ਼ਤੇ ਬਾਅਦ ਹੈ ਜਿਹੜਾ ਮਜ਼ਦੂਰਾਂ ਨੂੰ ਚੰਗਾ ਡਾਕਟਰ, ਕੋਈ ਚੰਗੀ ਟੀਮ ਆਵੇ ਔਰ ਮਜ਼ਦੂਰਾਂ ਦੇ ਫ੍ਰੀ ਚੈੱਕਅਪ ਕਰਕੇ ਇਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾਣ। ਤੇ ਨਾਲ ਅਸੀਂ ਮੰਗ ਕਰਦੇ ਹਾਂ ਵੀ ਮਜ਼ਦੂਰ ਆ ਜਿਹੜੇ, ਉਹਨਾਂ ਦੀ ਸੱਤ ਸੌ ਰੁਪਈਆ ਦਿਹਾੜੀ ਕੀਤੀ ਜਾਵੇ। ਨਾਲ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਇਹ ਮਜ਼ਦੂਰ ਆ, ਮਜ਼ਦੂਰਾਂ ਨੂੰ ਕ- ਕ- ਮਤਲਬ ਕਿ ਕਹੀਆਂ ਬੱਠਲ ਵੀ ਦਿੱਤੇ ਜਾਣ ਤੇ ਬੂਟ ਜਰਾਬਾਂ ਤੇ ਇਹਨਾਂ ਨੂੰ ਸਾਰਾ ਕੁਝ ਵਰਦੀਆਂ ਤੀਕ ਫ੍ਰੀ ਦਿੱਤੇ ਜਾਣ ਇਹਨਾਂ ਨੂੰ।
ਅ, ਪ੍ਰਧਾਨ ਜੀ, ਤੁਸੀਂ ਮਿੱਡੇ ਪਿੰਡ ਦੇ ਵਿੱਚ ਅੱਜ ਨਰੇਗਾ ਮਜ਼ਦੂਰਾਂ ਨਾਲ ਮੀਟਿੰਗ ਕਰਨ ਪਹੁੰਚੇ ਹੋ। ਅ, ਜਿਹੜੇ ਨਰੇਗਾ ਮਜ਼ਦੂਰਾਂ ਦੀ ਆਵਾਜ਼ ਹੈ, ਕੀ ਅੱਗੇ ਤੁਸੀਂ ਸਰਕਾਰ ਤੱਕ ਆਵਾਜ਼ ਪਹੁੰਚਾਉਣ ਲੱਗੀ ਕੀ ਉਪਰਾਲੇ ਕਰ ਰਹੇ ਹੋ ਜੀ?
ਦੇਖੋ ਜੀ, ਸਤਾਈ ਤੋਂ ਲੈ ਕੇ ਉਨੱਤੀ ਤਰੀਕ ਤੀਕ ਜਿਹੜਾ ਸਾਰੇ ਪੰਜਾਬ ਦੇ ਅੰਦਰ ਅਸੀਂ ਸੈਂਟਰ ਗੌਰਮੈਂਟ ਦੇ ਜਿਹੜੇ ਪੁਤਲੇ ਸਾੜਨ ਜਾ ਰਹੇ ਹਾਂ ਔਰ ਏ ਡੀ ਸੀ ਨੂੰ ਤੇ ਬੀ ਡੀ ਓ ਸਾਹਿਬ ਨੂੰ ਜਿਹੜੇ ਮੰਗ ਪੱਤਰ ਦੇਣ ਜਾ ਰਹੇ ਹਾਂ ਵੀ ਇਹਨਾਂ ਦੇ ਮਜ਼ਦੂਰਾਂ ਦੇ ਫੌਰੀ ਤੌਰ ਤੇ ਕੰਮ ਚਲਾਏ ਜਾਣ ਤੇ ਸਿਆਸੀ ਜਿਹੜੀ ਦਖਲਅੰਦਾਜ਼ੀ ਹੈ ਉਹ ਬੰਦ ਕੀਤੀ ਜਾਵੇ। ਜਿਹੜਾ ਸੈਂਟਰ ਗੌਰਮੈਂਟ ਵੱਲੋਂ ਕੰਮ ਆਉਂਦਾ, ਉਹ ਅਸੀਂ ਕਹਿੰਦੇ ਵੀ ਸਿੱਧਾ ਮਜ਼ਦੂਰਾਂ ਨੂੰ ਕੰਮ ਦਿੱਤਾ ਜਾਵੇ ਤੇ ਸਿੱਧੇ ਮਜ਼ਦੂਰਾਂ ਦੇ ਖਾਤਿਆਂ 'ਚ ਪੈਸੇ ਪਾਏ ਜਾਣ। ਔਰ ਜਿੱਥੇ ਮਜ਼ਦੂਰ ਸਾਡਾ ਕੰਮ ਕਰਦਾ, ਉਹ ਮਜ਼ਦੂਰ ਦੀ ਉੱਥੇ ਹੀ ਫੋਟੋ ਖਿੱਚੀ ਜਾਵੇ। ਜਿਹੜਾ ਜਿਹੜੀ ਇਹ ਪਾਸੇ ਫੋਟੋ ਖਿੱਚਦੇ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਮਜ਼ਦੂਰ ਸਾਡਾ ਤੁਰ ਕੇ ਜਾਂਦਾ, ਉਸ ਚੀਜ਼ ਦੇ ਅਸੀਂ ਬਿਲਕੁਲ ਖਿਲਾਫ ਹਾਂ। ਮਜ਼ਦੂਰ ਜਿੱਥੇ ਕੰਮ ਕਰਦਾ, ਉੱਥੇ ਉਹਦੀ ਫੋਟੋ ਖਿੱਚੀ ਜਾਣੀ ਚਾਹੀਦੀ ਹੈ।
ਅ, ਪ੍ਰਧਾਨ ਜੀ, ਤੁਸੀਂ ਅ, ਹਰੇਕ ਪੰਜਾਬ ਸ਼ਹਿਰ ਪੰਜਾਬ ਦੇ ਵਿੱਚ ਬੀ ਡੀ ਓ ਸਾਹਿਬ ਨੂੰ, ਡੀ ਸੀ ਸਾਹਿਬ ਨੂੰ ਤੁਸੀਂ ਮੰਗ ਪੱਤਰ ਦੇ ਰਹੇ ਹੋ, ਮਜ਼ਦੂਰਾਂ ਦੀ ਆਵਾਜ਼ ਉਠਾ ਰਹੇ ਹੋ। ਜੇ ਸਰਕਾਰ ਨੇ ਤੁਹਾਡੀ ਫਿਰ ਵੀ ਜੋ ਤੁਹਾਡੀਆਂ ਮੰਗਾਂ ਹੈ, ਜੇ ਨਾ ਮਨਜ਼ੂਰ ਕੀਤੀਆਂ, ਅਗਲੀ ਰਣਨੀਤੀ ਤੁਹਾਡੀ ਕੀ ਹੋਊਗੀ ਜੀ?
ਅਗਲੀ ਰਣਨੀਤੀ ਹੋਊਗੀ ਪਿੰਡ ਪਿੰਡ ਜਾ ਕੇ ਮਜ਼ਦੂਰਾਂ ਨੂੰ ਅਸੀਂ ਇਸ ਕਰਕੇ ਨੁੱਕੜ ਮੀਟਿੰਗਾਂ ਕਰਾ ਰਹੇ ਹਾਂ ਵੀ ਇਹ ਮੰਗ ਪੱਤਰ ਤੋਂ ਬਾਅਦ ਵੀ ਜੇ ਸਰਕਾਰ ਨਹੀਂ ਸੁਣਦੀ, ਫਿਰ ਵੱਡੀ ਪੱਧਰ ਤੇ ਆ ਜਿਹੜਾ ਉਹ ਸਾਰਾ ਪੰਜਾਬ ਅਸੀਂ ਜਾਮ ਮਨਰੇਗਾ ਵਰਕਰ ਯੂਨੀਅਨ ਵੱਲੋਂ ਕਰਾਂਗੇ।